ਲੈ ਮਿੱਤਰੋ, ਤੋਕੜ-ਗੱਭਣ ਚੈੱਕ ਪਾਸ ਨੂੰ ਵਹਿੜ ਦਿਖਾਉਣ ਲੱਗਿਆ, ਦੁੱਧ ਵੀ ਦਿੰਦੀ ਆ, ਠੀਕ ਆ। ਕਈ ਭਰਾ ਕਹਿੰਦੇ ਵੀ ਘਰੇ ਦੁੱਧ ਪੀਣ ਵਾਸਤੇ ਡੰਗ ਲਾਉਣਾ, ਨਾਲ ਤਾਂ ਭਾਈ ਵੀ ਨਾਲੇ ਸਾਡੀ ਜਿਹੜੀ ਮੂਹਰੇ ਚਾਰ ਪੈਸੇ ਬਟਾਏ, ਠੀਕ ਆ। ਗੱਭਣ ਚੈੱਕ ਪਾਸ ਦੁੱਧ ਦਿੰਦੀ ਆ, ਚੰਗਾ ਭਲਾ ਵਧੀਆ ਪਰਿਵਾਰ ਡੰਗ ਲਾਉਣ ਨੂੰ। ਤੇ ਬਾਕੀ ਜੋ ਜਾਣਕਾਰੀ ਬਾਈ ਸਾਂਝੀ ਕਰੂੰਗਾ, ਤੇ ਨਾਲ ਦੀ ਨਾਲ ਭਾਗ ਸਿੰਘ ਫਾਰਮ ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸੇ ਵੀ ਭਰਾ ਨੇ ਕੋਈ ਆਪਣਾ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501, ਇਹ ਆਪਣਾ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਤੇ ਜਿਹੜਾ ਗਾਂ ਨੂੰ ਖਰੀਦਣ ਵਾਸਤੇ ਨੰਬਰ ਹੋਊਗਾ ਉਹ ਬਕਾਇਦਾ ਸਕਰੀਨ ਦੇ ਉੱਪਰ ਲੱਗਿਆ ਹੋਊਗਾ ਧੁਰ ਤੋਂ ਧੁਰ, ਠੀਕ ਆ। ਬਾਕੀ ਕਰਦੇ ਮਾਲਕ ਨਾਲ ਗੱਲਬਾਤ, ਤੇ ਜਿਹੜੇ ਭਰਾ ਨੇ ਗਾਂ ਖਰੀਦਣੀ ਹੋਈ ਤਸੱਲੀ ਉਹਨੇ ਆਪਦੀ ਆਪ ਕਰਨੀ ਹੈ, ਠੀਕ ਆ ਜੀ। ਲੱਖੀ ਕੀ ਹਾਲ ਆ ਬਾਈ?
ਵਧੀਆ ਲੱਖੇ, ਹੋ ਠੀਕ ਹੋ ਜੀ?
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਆਪਣਾ ਐਡਰੈਸ ਬੋਲ ਦਈਏ।
ਨਾਮ ਹੈਗਾ ਲੱਖੇ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਤਪਾ ਨੇੜੇ ਤੇ ਪਿੰਡ ਹੈਗਾ ਸੰਨਾ ਗੁਲਾਬ ਸਿੰਘ, ਵੱਡੇ ਸੰਧੂ ਤੇ ਸ਼ਹਿਰ ਭਦੌੜ ਤੇ ਸਹਿਣਾ ਵੀਰੇ 2-2 2.5-2.5 ਕਿਲੋਮੀਟਰ ਬਿੱਥੀ ਤੇ ਪਿੰਡ ਆ ਇਹ।
ਜੀ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਲੱਖੇ 62806 12633 ਆ।
ਠੀਕ ਆ ਜੀ।
ਹਾਂਜੀ।
ਜਿਹੜੀ ਗਾਂ ਵੇਚਣੀ ਆਪਾਂ ਇਹ ਲੱਖੀ, ਕਿੰਨੇ ਟਾਈਮ ਦੀ ਗੱਭਣ ਹੈ?
ਹਾਂਜੀ ਵੀਰੇ। ਇਹ ਲੱਖੇ ਪੂਰੇ 5 ਮਹੀਨੇ ਦੀ ਚੈੱਕ ਪਾਸ ਆ।
5 ਮਹੀਨੇ ਆਪਣੀ ਚੈੱਕ ਕਰਵਾਈ ਵੀ ਆ, ਤੇ ਜਿਹੜਾ ਲੈ ਕੇ ਜਾਊ ਉਹ ਚੈੱਕ ਕਰਵਾ ਕੇ ਲੈ ਜਾਊਗਾ।
ਵੀਰੇ ਲੱਖੇ 5 ਮਹੀਨੇ ਦੀ ਚੈੱਕ ਪਾਸ ਆ, ਆਪਣੀ ਕਰਵਾਈ ਵੇ। ਜਿਹੜੇ ਵੀਰ ਨਾਲ ਆਪਣਾ ਸੌਦਾ ਹੁੰਦਾ, ਬੇਸ਼ੱਕ ਆਪਦੇ ਪਿੰਡੋਂ ਡਾਕਟਰ ਲਿਆਵੇ, ਬੇਸ਼ੱਕ ਸਾਡੇ ਪਿੰਡੋਂ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਅੱਛਾ, ਦੁੱਧ ਦੋਨਾਂ ਟਾਈਮਾਂ ਦਾ ਜਿਹੜਾ ਸਹੀ ਆ,
ਹਾਂਜੀ। ਜਿਹੜਾ ਨੈਟ ਚੋਣ ਵਾਲਾ ਦੁੱਧ ਆ, ਪੂਰਾ 8 ਲੀਟਰ ਦੁੱਧ ਤਿਆਰ ਆ।
4-4 ਕਿਲੋ ਦੋਨਾਂ ਟਾਈਮਾਂ ਦਾ।
4-4 ਕਿਲੋ ਅਸੀਂ ਨਾਪ ਕੇ ਦੇਵਾਂਗੇ, ਮੰਨ ਕੇ ਅਸੀਂ 9 ਕਿਲੋ ਚੋ ਕੇ ਲੈਂਦਾ, ਕਿਲੋ ਦਾ ਆ ਕੇ ਪਸ਼ੂ ਉੱਪਰ ਆਪਰਾ ਕਰ ਜਾਂਦਾ ਲੱਖੇ।
ਹੂੰ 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 ਸੂਆ ਕਿਹੜਾ ਹੋਊਗੀ?
ਹਾਂ, ਰੀਜਨਲ ਦੂਜੇ ਸੂਏ ਲਈ ਸੂੰਦੀ ਆ।
ਦੂਜਾ ਮੂਹਰੇ ਸੂਊਗੀ?
ਹਾਂ, ਦੂਜੇ ਲਈ ਗੱਭਣ ਹੈਗੀ, ਪਹਿਲਾ ਸੂਈ ਵੀ ਆ।
ਪਹਿਲਾਂ ਸੂਈ ਵੀ ਆ, ਠੀਕ ਆ, ਠੀਕ ਆ।
ਹਾਂ, ਜਾਤ ਬਰੀਡ ਰੰਗ ਵੈਰਾਈਟੀ ਵਾਲਾ ਤਾਂ ਹੁਣ ਤੈਨੂੰ ਪਤਾ ਵੀ ਅੰਤੀ ਮੁੱਕੇ ਪਿਆ ਬੱਸੀ ਦੇ, ਫੁੱਲ ਬਰੀਡ ਆ, ਬਹੁਤ ਘੈਂਟ ਆ, ਠੰਡੀ ਸੀਲ ਆ ਲੱਖੇ।
ਬਰੀਡ ਬਹੁਤ ਸੋਹਣੀ ਆ। ਬਾਕੀ ਥਾਣਾ ਦੀ ਜਿਹੜੀ ਬਣਤਰ ਆ ਮਿੱਤਰੋ, ਮੁੱਠੀ ਵਾਲਾ ਥਾਣਾ ਹੈਗਾ।
ਜੇ ਕਿਸੇ ਨੇ ਬੁੜੀਆਂ ਨੇ ਚੋਣੀਆਂ, ਕਿਸੇ ਨੇ ਧਾਰ ਸਿੱਖਣ, ਜਿਵੇਂ ਦੋਨਾਂ ਪਾਸੇ ਬਹਿ ਕੇ ਚਵਾਈ ਕਰ ਲਾ ਬੱਸੀ ਦੇ, ਇੰਨੀ ਸੀਲ ਆ।
ਹੁਣ ਲੈ ਬਸ ਬਸ ਮੂੰਹ ਦਿਖਾਈ ਪਹਿਲਾਂ ਬੱਚੀ ਦਾ ਆਪਾਂ।
ਫੇਸ ਦਿਖਾ ਲੱਖੇ ਬੱਸੀ ਦਾ,
ਲੈ ਮਿੱਤਰੋ, ਬੱਚੀ ਦੀ ਬਰੀਡ ਮੂੰਹ ਤੋਂ ਚੈੱਕ ਕਰ ਸਕਦੇ ਹੋਗੇ, ਬੱਚੀ ਚੰਗੀ ਆ ਤੇ
ਬਰੀਡ ਬਰੂਡ ਲੱਖੇ ਬਰੀਡ ਵਾਲੇ ਪਾਸੇ ਦਾ ਵੀਰੇ ਕਿਸੇ ਅੰਗ ਤੋਂ ਨਹੀਂ ਖੁੰਝ ਰਹੀ ਬੱਸੀ।
ਸਹੀ ਆ, ਸਹੀ ਆ,
ਹਾਂ
ਕੋਈ ਲੰਗ ਨਹੀਂ ਪੈਰ 'ਚ, ਤੰਦਰੁਸਤ ਗਾਂ ਗੀ।
ਵੀਰੇ, ਕਬੂਤਰ ਦਾ ਬੱਚਾ ਹੀ ਆ ਯਾਰ ਇਹ ਤਾਂ।
ਤੇ
ਹੁਣ ਕੱਲ ਦੇ ਅਗਲੇ ਨੇ ਨਮਾਈ ਧਮਾਈ ਨਹੀਂ ਸੀ ਆਪਣੇ ਕੋਲ ਤਾਂ ਹੁਣੀ ਬਸ ਘੰਟਾ ਕੀ ਹੋਇਆ ਆਈ ਹੈਗੀ।
ਅੱਛਾ ਅੱਛਾ, ਠੀਕ ਹੈ।
ਹਾਂ, ਬਸ ਤੂੰ ਇੱਧਰ ਨਿਕਲਦਾ ਸੀ, ਤੈਨੂੰ ਫੋਨ ਲਾ ਲਿਆ ਕੁਦਰਤੀ, ਹਨਾ।
ਹਾਂ ਹਾਂ,
ਜਾਤ ਬਰੀਡ ਤਾਂ ਤੈਨੂੰ ਆਪ ਹੀ, ਤੂੰ ਆਪਦੇ ਮੂੰਹ ਨਾਲ ਹੀ ਦੱਸ ਦੇ ਵੀ ਹਾਂ ਕੀ ਗੱਲਬਾਤ ਆ।
ਨਹੀਂ ਬਰੀਡ ਬਹੁਤ ਸੋਹਣੀ ਬੱਚੀ ਦੀ ਮਨ।
ਹਾਂ, ਟੌਪ ਕਲਾਸ ਬਰੀਡ ਆ।
ਹਾਂ, ਦੁੱਧ ਵੀਰ ਕਹਿੰਦਾ 8 ਕਿਲੋ ਦੋਨਾਂ ਟਾਈਮਾਂ ਦਾ, 4-4 ਦੋਨਾਂ ਵੇਲਾਂ ਦਾ ਹੈਗਾ।
ਫੇਸ ਹਾਂ ਵੀਰੇ,
ਜਿਹੜਾ ਵੀ ਖਰੀਦੂਗਾ ਦੋਨੇ ਟਾਈਮ ਦੋਨੇ ਵੇਲਿਆਂ ਦੀ ਚੋ ਕੇ ਲਿਆ ਸਕਦਾ ਹੈਗਾ, 4-4 ਕਿਲੋ।
ਹਾਂ
ਤੇ ਥਾਣ ਦੇਖ ਸਕਦੇ ਹੋ ਚਾਰ ਨੇ, ਵੱਖਰੀ ਐਕਸਟਰਾ ਫੋਰਸਾਂ ਕੋਈ ਨਹੀਂ, ਠੀਕ ਹੈ ਜੀ।
ਬੜਾ ਚੰਗਾ ਥਣ ਲੱਗਿਆ ਵਾ, ਹੱਥੀਂ ਚਵਾਈ ਵਾਲਾ ਥਣ ਆ ਵੀਰੇ।
ਮੁੱਲ ਬਿਲਕੁਲ ਜਾਇਜ਼ ਹੀ ਹੋਊਗਾ, ਵੀਡੀਓ ਦੇ ਵਿੱਚ ਹੀ ਕਰ ਦਾਂਗੇ ਆਪਾਂ।
ਹਾਂ ਵੀਰੇ,
ਤੇ ਬਾਕੀ
ਦੂਜੀ ਗੱਲ ਵੀਰੇ ਐ ਨਹੀਂ ਹੈਗੀ ਲੱਤ ਛਾੜ ਵਾਲੀ ਲੱਖੇ ਯਾਰ, ਜਿਵੇਂ ਮਰਜੀ ਕੋਈ ਜਿਵੇਂ ਮਗਰ ਦੀ ਬਹਿ ਕੇ ਚੋਲਾ ਯਾਰ ਬਸੱਕ ਦੀ ਲਾ ਵੀਰੇ, ਬਸੱਕ ਬੱਚੇ ਚੋਈ ਸੀ ਬਚਾਏ ਜਿਨ੍ਹਾਂ ਤੋਂ ਲੈਤੇ ਬਾਈ, ਛੋਟੇ ਛੋਟੇ ਬੱਚੇ ਸੀਗੇ।
ਚਾਹੇ ਜਵਾਕ ਖੋਲੀ ਫਿਰਨ। ਠੀਕ ਆ, ਠੀਕ ਆ। ਹਾਂ, ਕਈ ਵਾਰੀ ਭੈਣਾਂ ਬੀਬਾਂ ਡਰ ਜਾਂਦੇ ਵੀ ਗਾਂ ਤੋਂ ਡਰ ਲੱਗਦਾ, ਉਹੋ ਜਿਹੀ ਗਾਂ ਤਾਂ ਨਹੀਂ ਹੈਗੀ ਮਤਲਬ ਕੰਮ
ਹਾਂ ਬੱਚੇ ਨਾ ਨਾ ਵੀਰੇ ਯਾਰ, ਲੈ ਵਿਹੜੇ ਚ ਖੜਾ ਲਾ, ਇਹ ਕੀ ਕਹਿੰਦੀ ਆ ਕਰਮਾਂ ਵਾਲੀ ਯਾਰ, ਲੈ ਜਿੱਥੇ ਮਰਜੀ ਲੈ, ਇਹ ਕੀ ਕਹਿੰਦੀ ਆ।
ਜਿੱਥੇ ਮਰਜ਼ੀ ਖੜਾ ਕੇ ਮਤਲਬ ਹੱਥ ਬੱਲਾ ਲਾਈ ਚੱਲੇ ਇਹਨਾਂ ਦੇ। ਸਹੀ ਆ, ਸਹੀ ਆ, ਓਕੇ ਯਾਰ ਰਿਪੋਰਟ ਨਾ ਲੰਦਰੀ ਮਾਲਾ।
ਹਾਂ
ਤੇ ਲੈ ਇੱਥੋਂ ਦੇਖ ਸਕਦੇ ਵਹਿੜ ਤੇ ਬਾਕੀ ਇਸ ਨੂੰ ਤੋਰ ਤਾਰ ਤੁਹਾਨੂੰ ਸਾਰੀ ਬੈਠ 400 ਦਿਖਾਤੀ ਮਿੱਤਰ ਆਪਾਂ, ਠੀਕ ਹੈ ਜੀ।
ਸਾਰੇ ਪਾਸੋਂ ਵੀਰੇ ਯਾਰ, ਕੋਈ ਐ ਨਹੀਂ ਗਰਮ ਨਹੀਂ ਲਾ, ਜਿਵੇਂ ਮਰਜ਼ੀ ਬਸਕ ਮਗਰ ਦੀ ਲੈ ਲੈ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈ।
ਠੀਕ ਆ, ਠੀਕ ਆ।
ਹਾਂ, ਠੰਡੀ ਸੀ ਲੈ।
ਤੇ ਆਪਣਾ ਲੱਖੀ ਬਾਕੀ ਗੱਲਾਂ ਤਾਂ ਕਹੀਂ ਨਿਬੜਨਾ, ਮੁੱਲ ਹੁਣ ਕਰਦੇ ਵਿੱਚ ਹੀ ਤੇ ਕਰਦੀ ਜਾਇਜ਼ ਹੀ ਹੈ ਨਾ, ਜਿਵੇਂ ਅੱਗੇ ਹੁੰਦੇ ਛੋਟੇ ਮੁੱਲ ਆਪਣੇ।
ਹਾਂਜੀ ਵੀਰੇ। ਬਈ ਆਪਣੇ ਮੁੱਲ ਬਿਲਕੁਲ ਹੁੰਦੀ ਜਾਇਜ਼ ਆ, ਗੱਡੀ ਚੜਨ ਵਾਲੀ ਮੁੱਲ ਕਰਦੇ ਹੁੰਦੇ ਆਪਾਂ। ਤੁਹਾਨੂੰ ਵੀ ਪਤਾ ਵੀ ਤੁਹਾਡੀ ਵੀਡੀਓ ਪਾਈ ਨੂੰ 10-15 ਮਿੰਟ ਹੀ ਹੋਏ ਹੁੰਦੇ ਆ।
ਹਾਂ, ਪਹਿਲੇ ਦੂਜੇ ਫੋਨ ਤੇ ਹੀ ਬੁਲਾ ਕੇ ਵਿਕ ਜਾਂਦਾ ਮਾਲ ਆਪਣਾ।
ਪਹਿਲੇ ਦੂਜੇ ਫੋਨ ਤੇ ਆਪਣਾ ਕੇਸ ਹੋ ਜਾਂਦਾ। ਬਸ ਜਾਇਜ਼ ਮੁੱਲ ਲੱਖੇ 50,000 ਦੀ ਬੱਸੀ ਦੇ ਦਿਆਂਗੇ।
ਕੋਈ ਮਾਣ
ਬਸ 1500 ਦਾ ਉਧਰ ਉਧਰ ਹੀ ਹੋ ਜਾਣਾ।
ਕਰਦੇ ਵਿੱਚ ਹੀ ਵਧੀਆ ਕਰਦੇ, ਹੋਰ ਕਰਦੇ
ਬਸ ਬਸ ਹੋਰ 5-400 ਦਾ ਕਰ ਦਿਆਂਗੇ ਤੇਰੇ ਲਈ।
ਦੋ ਕਰ ਦਈਏ ਵਿੱਚੋਂ, ਨਹੀਂ ਧੱਕਾ ਕੋਈ ਨਹੀਂ, ਹੋਰ ਚੋਂ ਕੱਢ ਲਈ।
ਧੱਕਾ ਹੋ ਜੂ। ਨਹੀਂ ਧੱਕਾ ਹੋ ਜੂ, ਨਹੀਂ ਲੱਖੇ ਧੱਕਾ। ਚੱਲ ਚੱਲ, ਜਿਵੇਂ ਤੂੰ ਕਹਿਤਾ ਬਾ ਕਹਿਤਾ, ਜਿਵੇਂ ਕਹਿਤਾ ਕਰ ਦਿਆਂਗੇ।
ਚੱਲ ਮੈਂ ਤਾਂ ਹੁਣ ਕਹਿ ਬੈਠਾ ਹੁਣ ਮੈਂ।
ਬਾਹਲਾ ਨਹੀਂ ਹੁਣ ਆਏ ਨਾ ਕੋਈ ਵੀਰ ਮੰਨ ਕੇ ਬਾਹਲਾ ਸਵਾਦ ਲੈਣ ਵਾਲਾ ਫੋਨ ਨਾ ਲਾਵੇ।
ਹਾਂ, ਦੋ ਘੱਟ, ਹਾਂ ਲੈ ਦੋ ਘੱਟ 50 ਕਰਤਾ ਮਿੱਤਰੋ ਤੁਹਾਨੂੰ ਮੈਂ, ਠੀਕ ਆ।
ਜਾਤ ਬਰੀਡ ਤੂੰ ਆਪ ਹੀ ਤੈਨੂੰ ਬੋਲਦੀ ਆ।
ਐਦੂ ਬਾਅਦ ਤੁਹਾਡੀ ਆਪ ਦੀ ਸਮਝ ਆ, ਜਿਹੜੇ ਪੁਰਾਣੇ ਦੇਖੋ ਜੇਬ ਚੋਂ ਪੈਸੇ ਲਾਉਣੇ ਉਹਦੀ ਸਮਝ ਕੀ ਕਹਿੰਦੀ ਹੈਗੀ, ਤਸੱਲੀ ਤੁਸੀਂ ਆਪਦੀ ਆਪ ਕਰਨੀ ਹੈ, ਮਨ ਤੁਸੀਂ ਉਹਦਾ ਆਪ ਕਰਾਉਣਾ, ਠੀਕ ਹੈ ਜੀ।
ਹਾਂ ਹਾਂ, ਆਪਣੇ ਘਰੋਂ ਬਾਈ ਕੋਈ ਮਰਜ਼ੀ ਵੀਰ ਹਨਾ ਲੱਖੇ ਚੈੱਕ ਕਰਵਾ ਲੇ, ਕੋਈ ਥਾਣ ਮੇਰਾ ਓਕੇ, ਜਿਵੇਂ ਮਰਜ਼ੀ ਦੀ ਤਸੱਲੀ ਕਰ ਲੇ।
ਹਾਂ, ਜਿਵੇਂ ਮਰਜ਼ੀ, ਹਾਂ
ਗੇਟੋਂ ਅੰਦਰ ਦੀ ਆਪਣੇ ਆ, ਗੇਟੋਂ ਆ ਬਾਹਰ ਦੀ ਅਗਲੇ ਦੀ ਆ, ਹਨਾ।
ਬਿਲਕੁਲ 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 ਬਿਲਕੁਲ, ਠੀਕ, ਸਾਫ਼ ਜੀ ਗੱਲ ਹੈ।
ਠੰਡੀ ਸੀਲ ਤਾਂ ਲੈ, ਕੋਈ ਅੰਤੀ ਮੁੱਕੇ ਪੈ ਬੱਸੀ ਦੇ, ਐ ਫੜ ਫੜ ਕੇ ਪਾਸੇ ਕਰਨੀ ਪੈਂਦੀ ਆ ਲੈ।
ਨਹੀਂ ਸਹੀ ਆ, ਸਹੀ ਆ, ਓਕੇ ਜੀ।
ਹਾਂ।
ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਤੋਂ ਮਿੱਤਰੋ ਵੀਡੀਓ ਬਣਦੀ ਆ। ਜਿਹੜੇ ਭਰਾ ਨੂੰ ਬੈਡ ਪਸੰਦ ਆਈ ਤੇ ਬਾਈ ਨੇ ਦਿੱਤੇ ਨੰਬਰ ਤੇ ਕਰ ਲਿਓ ਸੰਪਰਕ। ਧੰਨਵਾਦ ਜੀ।